ਘੱਟੋ ਘੱਟ ਦਸ ਕਿਲੋਮੀਟਰ ਅਸੀਂ ਐ ਥੱਲੋਂ ਆਏ ਆ, ਇੰਨਾ ਹਿਸਾਬ ਲਾ ਲਓ ਤੁਸੀਂ। ਬਾਬੇ ਉਹ ਲੋਕਲ ਜਾਣ ਦਾ ਇੱਕ ਫਾਇਦਾ ਤਾਂ ਹੈਗਾ। ਹੁਣ ਆਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਆਲੇ ਦੁਆਲੇ ਬਿਊਟੀ ਚੈੱਕ ਕਰੋ ਤੁਸੀਂ, ਪਾ ਕਰੋ। ਜਿੱਥੇ ਅਸੀਂ ਅੱਜ ਰਾਤ ਨੂੰ ਜਾ ਕੇ ਸਟੇ ਕਰਨੀ ਆ, ਉਹਦੇ ਜਮਾ ਕੋਲੇ ਜਾਣਾ ਅਸੀਂ, ਉਹ ਹੈਗਾ top of Europe. Our bedroom is ready. ਇੱਥੇ ਲੜ ਜਾਣਾ ਕਹਿੰਦਾ ਸੰਗਤਾਂ ਨੇ। ਚਲੋ ਗੁੱਡ ਮਾਰਨਿੰਗ ਹੋਊਗੀ, ਥੋੜਾ ਜਿਹਾ ਦਿਖਾਈਏ ਤੁਹਾਨੂੰ ਵਿਊ ਬਾਹਰਲਾ। ਇਹ ਉਹ ਵੀ ਨੌਜਵਾਨਾਂ ਦੀ ਗੁੱਡ ਮਾਰਨਿੰਗ ਹੋ ਜੂਗੀ ਆ, ਬੂਟ ਪਾ ਰਹੇ ਨੇ। ਉਹ ਕਰ ਲਾਂਗੇ। ਇਹ ਝਰਨਾ ਚੱਲਦਾ ਹੈਗਾ ਕਿਉਂਕਿ ਨਹਿਰ ਉਹਦੀ ਬਣ ਕੇ ਆਉਂਦੀ ਹੈ, ਤੁਹਾਨੂੰ ਸੌ ਪਰਸੈਂਟ ਪਤਾ ਵੀ ਚੱਲਦਾ। <laughs> ਤੁਸੀਂ ਦੇਖੋ, ਕਰੋ ਚੈੱਕ ਕਿੰਨਾ ਪਾਣੀ ਡਿੱਗ ਰਿਹਾ। ਇਹ ਲੋਕੇਸ਼ਨ ਤੇ ਅਸੀਂ ਆਏ ਆ, ਆਹ ਬੈਠੇ ਨੇ ਹਰਿੰਦਰ ਹੋਣੀ, ਕਹਿੰਦੇ ਕੀ ਬਾਤ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਵਾਜ਼ ਥੋੜੀ ਘੱਟ ਆ ਰਹੀ ਹੋਊ, ਮਾਈਕ ਸਾਡੇ ਪਿਆ ਗੱਡੀ 'ਚ ਤੇ ਉੱਥੋਂ ਹੀ ਤੁਰ ਪਏ। ਜਿਹੜਾ ਤੁਸੀਂ ਪਿਛਲਾ ਵਲੌਗ ਜਿਨ੍ਹਾਂ ਨੇ ਦੇਖਿਆ ਹੋਊਗਾ, ਸਾਡੇ ਨਾਲ ਹੋ ਗਈ ਮਾੜੀ। ਤੇ ਹੁਣ ਜਾ ਰਹੇ ਹਾਂ, ਕਲਾਉਸਨ ਪਾਸ ਖੜੇ ਆ। ਇੱਥੇ ਟੈਂਪਰੇਚਰ ਹੈਗਾ ਤੇਰਾਂ ਡਿਗਰੀ, ਤੇਰਾਂ ਡਿਗਰੀ ਆ।
ਤੇਰਾਂ ਤੇਰਾਂ।
ਉਹ ਵੀ ਨਹੀਂ ਲਿਆਏ ਹੈਗੇ ਆਪਦਾ ਕੋਟ ਕਾਟ ਜੇ, ਕਿਉਂਕਿ ਦੁਪਹਿਰੇ ਧੁੱਪ ਸੀ, ਧੁੱਪ 'ਚ ਨਹੀਂ ਇੰਨਾ ਹੁੰਦਾ, ਧੁੱਪ 'ਚ ਵੀਹ ਕੁ ਡਿਗਰੀ ਰਹਿੰਦਾ ਹੈਗਾ। ਪਾਸ ਮਤਲਬ ਉੱਚੀ ਜਗ੍ਹਾ, ਕਾਫੀ ਉੱਚੀ ਜਗ੍ਹਾ ਹੈਗੀ ਹੈ, ਆਲੇ ਦੁਆਲੇ ਪਹਾੜੀਆਂ। ਉਹ ਜਿਹੜੇ ਤੁਸੀਂ ਪਿੱਛੇ ਸੜਕ ਦੇਖ ਰਹੇ ਹੋ, ਘੱਟੋ ਘੱਟ ਦਸ ਕਿਲੋਮੀਟਰ ਅਸੀਂ ਐ ਥੱਲੋਂ ਆਏ ਆ, ਇੰਨਾ ਹਿਸਾਬ ਲਾ ਲਓ ਤੁਸੀਂ ਵੀ ਕਾਫੀ ਮੀਟਰ ਉਚਾਈ ਆ। ਇੰਨਾ ਮੈਂ ਦੇਖਿਆ ਨਹੀਂ ਹੈਗਾ ਕਿੰਨੇ ਮੀਟਰ ਆ। ਤੇ ਇੱਥੇ ਖੜ ਕੇ ਮੈਂ ਬਲੌਗ ਸਟਾਰਟ ਕਰ ਲਈਏ। ਅਸੀਂ ਚੱਲੇ ਆ ਲੋਕੇਸ਼ਨ ਤੇ, ਉੱਥੇ ਪਹੁੰਚਦਿਆਂ ਨੂੰ ਰਾਤ ਹੀ ਹੋ ਜਾਣੀ ਆ। ਉੱਥੇ ਰਾਤ ਨੂੰ ਕੁਛ ਦਿਖਣਾ ਨਹੀਂ, ਸਵੇਰੇ ਉੱਠ ਕੇ ਦਿਖਾਵਾਂਗੇ ਤੁਹਾਨੂੰ। ਉਹ ਰਾਤ ਨੂੰ ਦਿਖਾਵਾਂਗੇ ਵੀ ਕਿਵੇਂ ਅਸੀਂ ਆਪਦਾ ਖਾਂਦੇ ਪੀਂਦੇ ਆ, ਕਿਵੇਂ ਗੱਦਾ ਗੁੱਦਾ ਲਾ ਕੇ ਗੱਡੀ।
ਸਹੀ ਗੱਲ।
ਇੱਥੇ ਦੇਖੋਗੇ ਤੁਸੀਂ ਕਾਫੀ ਜਾਣੇ ਨਾ, ਤੁਹਾਨੂੰ ਦਿਖਾਉਂਦੇ ਆ ਬਾਅਦ ਚੋਂ। ਕੈਂਪਿੰਗ ਇੱਥੇ ਕਰ ਸਕਦੇ ਆ, ਲੋਕ ਆਪਦੀਆਂ ਵੈਨਾਂ ਇੱਥੇ ਲਾ ਕੇ ਸੌਂਦੇ ਨੇ, ਗੱਡੀ ਵੀ ਇੱਥੇ ਲਾ ਸਕਦੇ ਆ, ਕੋਈ ਰੋਕ ਟੋਕ ਨਹੀਂ ਹੈਗੀ।
ਉਹਦੇ ਕਿੰਨੀਆਂ ਲੱਗੀਆਂ।
ਟਰੈਕਿੰਗਾਂ ਵਾਧੂ ਨੇ ਆਲੇ ਦੁਆਲੇ ਆ, ਬਰਫ਼ ਪਈ ਕਰਕੇ ਜਿੰਨਾ ਮਰਜ਼ੀ ਤੁਸੀਂ ਟਰੈਕਿੰਗਾਂ ਕਰ ਸਕਦੇ ਹੋ। ਵਾਟਰਫਾਲ ਵਾਧੂ ਨੇ ਇੱਥੇ। ਸਿਆਲਾਂ ਜਾਓਗੇ ਤਾਂ ਇਹ ਤੁਹਾਨੂੰ ਚਿੱਟਾ ਮਿਲੂਗਾ ਜਮਾਂ ਵਾਈਟ। ਤੇ ਇੱਕ ਵਾਰ ਮੈਂ ਤੁਹਾਨੂੰ ਦਿਖਾਉਣਾ ਚੱਕ ਕੇ, ਇਹ ਆ ਚੈੱਕ ਕਰੋ ਤੁਸੀਂ ਆਲੇ ਦੁਆਲੇ ਬਿਊਟੀ ਦੇਖੋ, ਉਹੀ ਗੰਜੇ ਜਿਹੇ ਪਹਾੜ ਤੇ ਪਾਸ ਕਾਫੀ। ਉਹ ਥੱਲੇ ਤੁਸੀਂ ਪਿੰਡ ਦੇਖ ਰਹੇ ਹੋਵੋਗੇ, ਉਦੋਂ ਵੀ ਥੱਲੋਂ ਆਏ ਆ ਅਸੀਂ, ਦਿਖ ਨਹੀਂ ਰਿਹਾ ਇੱਥੋਂ। ਆਲੇ ਦੁਆਲੇ ਆਹ ਦੇ ਆ ਬਰਫ਼ ਵਾਲਾ ਮਾਹੌਲ ਸਾਰਾ। ਕਰੋ ਚੈੱਕ, ਆਹ ਦੇ ਇੱਧਰ ਲੋਕਾਂ ਦਾ ਲਾਇਆ ਹੋਇਆ ਖਾਣ ਪੀਣ ਚੱਲ ਰਿਹਾ ਇਹਨਾਂ ਦਾ। ਤੇ ਮੈਂ ਤੇ ਹਰਿੰਦਰ ਅਸੀਂ ਕਾਫੀ ਟਾਈਮ ਦੇ ਐਂ ਕਰਦੇ ਆਉਂਦੇ ਆ ਵੀ ਰੋਕ ਲਈਏ ਰੋਕ ਲਈਏ। ਹੁਣ ਇਹ ਵੀ ਨਹੀਂ ਸਾਨੂੰ ਪਤਾ ਵੀ ਪੂਰਾ ਉੱਚਾ ਪੁਆਇੰਟ ਆ ਇਹਦਾ ਕਿ ਇਦੋਂ ਵੀ ਅਸੀਂ ਉੱਤੇ ਜਾਣਾ ਹੈਗਾ। ਤੇ ਜਾ ਕੇ ਦੇਖਦੇ ਹਾਂ ਅੱਗੇ ਵੀ ਕਿੱਥਾਂ ਕਿੱਥੇ ਕੇ ਜਾਂਦੇ ਆ। ਪਹਿਲਾਂ ਤਾਂ
ਪਹਿਲਾਂ ਗਰਮੀ ਗਰਮੀ ਕਰਦੇ ਸੀ, ਹੁਣ ਠੰਡ ਠੰਡ ਕਰੀ ਜਾਂਦੇ ਆ।
ਹੋਰ ਹਰਿੰਦਰ ਉੱਥੇ ਤਾਂ ਕਰਦਾ ਹੀ ਕਹਿੰਦਾ ਨਹਾਉਣਾ ਹੈਗਾ। ਹੁਣ ਹਰਿੰਦਰ ਨਹਾਉਣਾ?
ਕੋਈ ਨਾ, ਥੱਲੇ ਟੈਂਪਰੇਚਰ ਨਾਰਮਲ ਹੋ ਜਾਣਾ, ਉੱਥੇ ਜਾ ਕੇ ਚੁੱਭੀ ਲਾਵਾਂਗੇ ਇੱਕ।
ਸਹੀ ਗੱਲ ਆ, ਦੇਖਦੇ ਆ ਉੱਥੇ ਚੱਲ ਕੇ। ਚਲੋ ਅਸੀਂ ਕਿਹਾ ਫਿਰ ਹੁਣ ਇੱਥੇ ਰੋਕ ਹੀ ਜਾਈਏ ਵੀ ਦਸ ਕੁ ਮਿੰਟ ਬਣਾਈ ਲਈਏ ਵੀਡੀਓ ਵਾਡੀਓ, ਕਿਉਂਕਿ ਹੁਣ ਲੇਟ ਤਾਂ ਆਪਾਂ ਹੋਈ ਗਏ ਆ।
ਹਾਂ, ਕੋਈ ਗੱਲ ਨੀ, ਚੱਲ।
ਨੌ ਵੱਜ ਜਾਣਾ, ਨੌ ਵਜੇ ਹਨੇਰਾ ਹੋ ਜਾਂਦਾ, ਮਤਲਬ ਜਮਾਂ ਸ਼ਾਮ ਜੀ ਹੋ ਜਾਂਦੀ ਆ। ਕੋਈ ਉੱਥੇ ਵੀਡੀਓ ਵਾਡੀਓ ਤਾਂ ਇੰਨੀ ਬਣਨੀ ਨਹੀਂ ਹੈਗੀ ਵੀ, ਤਾਂ ਕਰਕੇ ਉੱਥੇ ਤਾਂ ਤੁਹਾਨੂੰ ਹੁਣ ਸਵੇਰੇ ਹੀ ਦਿਖਾਵਾਂਗੇ ਇੱਕ ਵਾਰ, ਊਂ ਰਾਤ ਨੂੰ ਸੈਟਅਪ ਦਿਖਾਵਾਂਗੇ ਸਾਰਾ।
ਹੂੰ।
ਬਾਕੀ ਦੇਖਦੇ ਹਾਂ ਪਹੁੰਚਾਂਗੇ ਉੱਥੇ। ਵੈਸੇ ਤਾਂ ਨਹੀਂ, ਜੇ ਅਸੀਂ ਜ਼ਿਆਦਾ ਲੇਟ ਹੋ ਜਾਂਦੇ ਅਸੀਂ ਇੱਥੇ ਹੀ ਰਾਤ ਕੱਟ ਲੈਣੀ ਸੀ। ਨਹੀਂ ਠੀਕ ਸੀ ਇੱਥੇ ਮੌਸਮ ਪੰਦਰਾਂ ਕੁ ਡਿਗਰੀ 'ਚ, ਗੱਡੀ ਟਾਕੀਆਂ ਬੰਦ ਕਰਕੇ ਵੀਹ ਕੁ ਡਿਗਰੀ ਅੰਦਰ ਹੋ ਜਾਣਾ ਜੀ, ਸੈੱਟ ਰਹਿਣਾ ਹੀ ਕੰਮ।
ਵਧੀਆ। ਸਹੀ ਗੱਲ ਆ।
ਉੱਥੇ ਜਾ ਕੇ ਸ਼ਾਇਦ ਸਾਨੂੰ ਏ ਸੀ ਲਾਉਣਾ ਪਵੇ। ਬਾਕੀ ਉਹ ਵੀ ਗਲੇਸ਼ੀਅਰ ਕੋਲੇ ਆ, ਉੱਥੇ ਵੀ ਦੇਖਾਂਗੇ ਕੀ ਮਾਹੌਲ ਚਾਲ ਬਣਦਾ ਗਾ। ਤੇ ਆਵਾਜ਼ ਦਾ ਥੋੜ੍ਹਾ ਜਿਹਾ ਐਡਜਸਟ ਕਰਿਓ ਯਾਰ, ਵੈਸੇ ਮੈਂ ਮਾਈਕ ਤਾਂ ਲਿਆਂਦੇ ਆ, ਵੈਸੇ ਚੱਕਣ ਦੀ ਘੋਲ ਹੋ ਜਾਂਦੀ ਆ। ਤੇ ਆ ਚੱਲਦੇ ਆ ਹੁਣ ਅੱਗੇ ਨੂੰ।
ਬਾਬੇ ਉਹ ਲੋਕਲ ਜਾਣ ਦਾ ਇੱਕ ਫਾਇਦਾ ਤਾਂ ਹੈਗਾ। ਹੁਣ ਆਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਆਲੇ ਦੁਆਲੇ ਬਿਊਟੀ ਚੈੱਕ ਕਰੋ ਤੁਸੀਂ। ਪਾਸ ਚੜ ਜਾਂਦੇ ਆ ਅਸੀਂ ਤਾਂ ਪਾਸ ਉਤਰ ਜਾਂਦੇ ਆ, ਹੀ ਹੋਈ ਜਾਂਦਾ। ਇੱਧਰ ਗਲੇਸ਼ੀਅਰ ਬਾਹਲਾ ਭਰਿਆ ਹੋਇਆ, ਆਲੇ ਦੁਆਲੇ ਝਰਨੇ ਝਰਨੇ ਡਿੱਗ ਰਹੇ ਆ, ਦੇਖੋ ਤੁਸੀਂ। ਤੇ ਸਾਹਮਣੇ ਸੀਨਰੀ ਚੈੱਕ ਕਰੋ, ਜਿੱਥੇ ਅਸੀਂ ਅੱਜ ਰਾਤ ਨੂੰ ਜਾ ਕੇ ਸਟੇ ਕਰਨੀ ਆ, ਉਹਦੇ ਜਮਾ ਕੋਲੇ ਜਾਣਾ ਅਸੀਂ। ਉਹ ਹੈਗਾ ਟੌਪ ਆਫ ਯੂਰਪ, ਉਹਦੇ ਕੋਲ ਨੂੰ ਜਾਣਾਗਾ। ਤੇ ਆ ਝਰਨਾ ਦੇਖ ਕੇ ਰੁਕ ਗਏ, ਇੱਥੇ ਗੱਡੀਆਂ ਜਿਹੀਆਂ ਵੀ ਖੜੀਆਂ ਸੀ ਕਾਫੀ। ਤੇ ਆਹ ਵਿਊ ਬੜੇ ਸੋਹਣੇ ਆ ਯਾਰ ਇੱਧਰ ਨੂੰ, ਕਾਫੀ ਘੈਂਟ ਆ। ਦੇਖੋ ਹਰਿਆਲੀ ਚੈੱਕ ਕਰੋ ਇੱਕ ਵਾਰ, ਕਿਆ ਬਾਤ ਹੈ ਯਾਰ। ਦੇਖ ਆ ਵੀ ਥੱਲੇ ਆ ਕੇ ਝਰਨਾ ਬਣਦਾ ਹੋਊ ਇਹ ਵੀ, ਉੱਤੋਂ ਵੀ ਚੱਲ ਝਰਨਾ ਬਣ ਕੇ ਆਉਂਦਾ। ਬੰਦਾ ਬਾਬੇ ਉਹ ਸਵਿਸ ਆਇਆ ਹੋਵੇ ਤੇ ਥਾਂ ਥਾਂ ਰੁਕਣ ਨੂੰ ਨਾ ਜੀ ਕਰੇ, ਇਹ ਕਿਵੇਂ ਹੋ ਸਕਦਾ? ਇਹ ਹਜੇ ਥੋੜਾ ਹੀ ਆਏ ਸੀ, ਮਤਲਬ ਪੰਜ ਕਿਲੋਮੀਟਰ ਫੇਰ ਰੁਕਣ ਨੂੰ ਜੀ ਕਰਿਆ। ਇੱਕ ਤਾਂ ਉਹ ਝਰਨਾ ਦੇਖੋ ਨਿੱਕਾ ਜਿਹਾ, ਥੱਲੇ ਵੀ ਸੜਕਾਂ ਜਾ ਲੰਘ ਰਹੀਆਂ ਨੇ। ਤੇ ਆਹ ਪਿੰਡ ਦੇਖੋ, ਮੇਨ ਗੱਲ ਕਿੰਨਾ ਘੈਂਟ ਆ ਥੱਲੇ ਪਿੰਡ ਹਰਿਆਲੀ 'ਚ, ਕਰੋ ਚੈੱਕ। ਕਿਉਂ ਇੱਕ ਮੈਂ ਕਿਹਾ ਹਰਿੰਦਰ ਨੂੰ, ਮੈਂ ਕਿਹਾ ਇੱਥੇ ਗੱਡੀ ਦੀ ਫੋਟੋ ਫਾਟੋ ਵੀ ਸੋਹਣੀ ਆਊਗੀ, ਗੱਡੀ ਨਾਲ ਰੀਲ ਰੂਲ ਬਣਾਉਣੀ ਹੋਵੇ। ਆਹ ਐਂਗਲ 'ਚ ਦੇਖੋ ਕਿੰਨੀ ਐਂਡ ਆਊਗੀ। ਐਂਗਲ ਲੱਭਿਆ ਕਰੋ ਐਂਗਲ। ਤੇ ਮੈਂ ਟੀ-ਸ਼ਰਟ ਵੀ ਚੇਂਜ ਕਰਨੀ ਯਾਰ, ਮੈਂ ਪਹਿਲਾਂ ਪਾਲੀ ਹਰਿੰਦਰ ਵਾਲੀ, ਇਹ ਥੋੜੀ ਟਾਈਟ ਆ, ਹੁਣ ਮੈਂ ਆਪਦੇ ਵਾਲੀ ਪਾਉਣ ਲੱਗਿਆ।
Baby, you give me ice and fire. You're giving me wind and rain. You're some kind of butterfly. Baby, you give me midnight.
ਬੰਬੇ ਆਹ ਪਤਾ ਨਹੀਂ ਕਿਹੜਾ ਜਾਨਵਰ ਆ ਜੰਗਲੀ ਜਿਹਾ, ਇੱਧਰ ਫਿਰਦਾ ਸੀ ਸੜਕ ਤੇ, ਸੱਟ ਲੱਗੀ ਇਹਦੇ, ਪਤਾ ਨਹੀਂ ਕੋਈ ਗੱਡੀ ਮਾਰ ਗਿਆ, ਪਤਾ ਨਹੀਂ ਕਿਵੇਂ, ਲੂੰਬੜੀ ਲੱਗ ਰਹੀ ਆ ਮੈਨੂੰ ਤਾਂ,
ਸੱਟ ਲੱਗੀ ਲੱਗਦਾ ਪੈਰ ਤੇ। ਹੂੰ
ਪਤਾ ਨਹੀਂ ਕੀ ਆ, ਜੰਗਲੀ ਜਾਨਵਰ ਜਿਹਾ ਉੱਤੋਂ ਆਇਆ ਜੰਗਲਾਂ ਚੋਂ।
ਦੇਖਣਾ <laughs> ਕਿਆ ਪਤਾ।
ਚੱਲ ਜਾਣ ਦੇ, ਰਹਿਣ ਦੇ, ਦੇਖਣਾ ਕੀ ਆ। ਲਓ ਜੀ, ਕਹਿੰਦੇ ਇੱਕ ਉਹ ਆਏ ਸੀ ਰਾਹ 'ਚ ਪਾਰਕਿੰਗ ਲੋਟ ਜਿਹਾ ਵੀ, ਉਹ ਤੇ ਜ਼ਰੂਰੀ ਲਿਖਿਆ ਸੀ ਵੀ ਆਹ ਤੁਹਾਡੇ ਕੋਲ ਹੋਣੀ ਚਾਹੀਦੀ, ਅੱਠ ਫਰੈਂਕ ਲੱਗ ਗਏ ਸਾਡੇ ਤੇਈ ਤਰੀਕ ਤੱਕ, ਪਰਸੋਂ ਤੱਕ, ਮਤਲਬ ਪਰਸੋਂ ਤੱਕ ਹੀ ਰਹਿਣਾ ਤਾਂ ਹੈ ਨਹੀਂ। ਉਹ ਤੋਂ ਅੱਠ ਜੇ ਕਾਰਡ ਮਾਰਨਾ ਹੀ ਅੱਠ ਤੋਂ ਘੱਟ ਲੱਗਦੇ ਨਹੀਂ ਸੀ। ਅੱਠ ਸਾਢੇ ਅੱਠ ਯੂਰੋ ਬਣ ਗਏ, ਨੌ ਤੇ ਅੱਠ ਫਰੈਂਕ ਲੱਗੇ ਆ। ਹੁਣ ਅਸੀਂ ਛੱਤੀ ਘੰਟੇ ਇੱਧਰ ਰਹਿ ਸਕਦੇ ਆ। ਦੇਖ ਕੇ ਰਹਿੰਦਾ ਰਾਹ ਉਦੋਂ ਹੀ ਭੀੜਾ ਹੋ ਚੁੱਕਿਆ, ਪਰ ਹੁਣ ਐਂ ਆ ਵੀ ਸਾਨੂੰ ਕਿਸੇ ਦਾ ਡਰ ਜਿਹਾ ਨਹੀਂ ਰਿਹਾ ਵੀ ਐ ਫ੍ਰੀ ਫ੍ਰੀ ਹੋਈ ਆ, ਫ੍ਰੀ ਤਾਂ ਨਹੀਂ, ਅੱਠ ਯੂਰੋ ਲੱਗੇ ਆ ਵੀ ਹੁਣ ਅਸੀਂ ਪਾਰਕਿੰਗ ਲਾ ਸਕਦੇ ਆ, ਇਹਦਾ ਡਰ ਜਿਹਾ ਨਹੀਂ ਰਿਹਾ।
ਕੋਈ ਨਹੀਂ।
ਹੁਣ ਤੁਹਾਨੂੰ ਪਹੁੰਚ ਕੇ ਦਿਖਾਉਣੇ ਆ ਉਹ ਜਗ੍ਹਾ ਤੇ।
ਲਓ ਵੀ ਮਿੱਤਰੋ, ਰਾਹ ਪੈ ਚੁੱਕੇ ਆ। ਕਿੰਨਾ ਰਹਿ ਗਿਆ? ਛੇ ਕਿਲੋਮੀਟਰ ਰਹਿ ਗਿਆ ਤੇ ਇਹੋ ਜਿਹੇ ਰਾਹ ਨੇ ਤੇ ਡਰਦੇ ਡਰਦੇ ਜਾ ਰਿਹਾ ਮੈਂ ਤੇ ਹਰਿੰਦਰ ਵੀ ਜੰਗਲ ਆਇਆ ਵਿੱਚ ਆਊਂ ਨਾ ਕੋਈ ਗੱਡੀ ਚੋਂ ਲੁੱਟ ਕੇ ਲੈ ਜੇ ਸਾਨੂੰ।
ਹੋਰ ਕੀ, ਬਾਅਦ ਚ ਦੇਖਣਾ ਵੀ ਕਿ।
ਤੇ ਫਾਈਨਲੀ ਅਸੀਂ ਦਿਨ ਚੜ੍ਹਦੇ ਚੜ੍ਹਦੇ ਪਹੁੰਚ ਗਏ। ਹੁਣ ਤਾਂ ਸਾਢੇ ਨੌ ਹੋ ਗਏ, ਪਰ ਇੱਥੇ ਦਸ ਵਜੇ ਤੱਕ ਦਿਨ ਹੀ ਰਹਿੰਦਾ ਹੈਗਾ। ਸੂਰਜ ਜਮਾ ਛਿਪ ਚੁੱਕਿਆ ਹੈਗਾ, ਬਸ ਮਾੜਾ ਥੋੜਾ ਅੱਧਾ ਕੁ ਘੰਟਾ ਹੋਰ ਚਾਨਣ ਰਹੂ। ਅਸੀਂ ਜਾ ਕੇ ਬਿਸਤਰਾ ਬੁਸਤਰਾ ਵਸਾ ਲਈਏ ਆਪਦਾ ਬਾਅਦ ਚੋਂ, ਕਿਉਂਕਿ ਰਾਤ ਨੂੰ ਉੱਥੇ ਲਾਈਟ ਵੀ ਨਹੀਂ ਹੈਗੀ, ਦਿਖਣਾ ਵੀ ਨਹੀਂ।
ਆਹੋ,
ਅਸੀਂ ਕਿਹਾ ਜੇ ਉੱਥੇ ਗੱਡੀ ਨਾ ਲਾਉਣ ਦਿੰਦੇ ਹੋਏ ਤਾਂ ਇੰਨਾ ਵਾਂਗੂ ਇੱਥੇ ਆ ਸਾਈਡ ਸੂਟ ਤੇ ਗੱਡੀ ਲਾ ਕੇ ਇਹੋ ਜਿਹੀ ਜਗ੍ਹਾ ਤੇ ਸੌਂ ਜਾਂਗੇ, ਫਿਰ ਉੱਥੇ ਸਵੇਰੇ ਚੱਲ ਵੜਾਂਗੇ ਜੇ ਉੱਥੇ ਨਾ ਲਾਉਣ ਦਿੱਤੀ ਗੱਡੀ। ਕੀ ਆ, ਉਂਗਲ ਥੱਲੇ ਕਿਉਂ ਕਰੀ ਖੜੀ? ਉਹ ਉਂਗਲ ਫੱਟੇ ਕਿੰਨੀ ਕਰੀ ਐ? ਮੈਂ ਕਹਿੰਦੇ ਫੱਟਾ ਟੁੱਟੂਗਾ ਤਾਂ ਕਹਿੰਦੀ।
ਉਹ ਕਹਿੰਦੀ ਮੇਰਾ ਫੱਟਾ ਨਾ ਭੰਦੀ ਮੈਨੂੰ ਲੱਗਦਾ।
ਪਤਾ ਨਹੀਂ ਕੀ ਕਹਿ ਰਹੀ ਸੀ। ਚਲੋ ਕੋਈ ਗੱਲ ਨਹੀਂ ਬਾਬੇ, ਹੁਣ ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ। ਬਾ ਪਹੁੰਚਣ ਵਾਲੇ ਆ। ਰਾਹ ਦੇਖ ਸਕਦੇ ਹੋ ਤੁਸੀਂ, ਖਤਰਨਾਕ ਹੀ ਹੈ ਕੰਮ। ਲਓ ਵੀ ਮਿੱਤਰੋ, ਗੱਡੀ ਆਪਾਂ ਪਾਰਕਿੰਗ ਲਾਤੀ ਤੇ ਮੇਨ ਵਿਊ ਪੁਆਇੰਟ ਹੈਗਾ ਥੋੜਾ ਉੱਥੇ ਜਾ ਕੇ। ਉੱਥੇ ਗੱਡੀ ਨਹੀਂ ਜਾਂਦੀ, ਉੱਥੇ ਬੰਦਾ ਆਪ ਬਹਿ ਸਕਦਾ, ਉੱਥੇ ਵੀਡੀਓ ਵਾਡੀਓ ਬਣਾ ਸਕਦਾ ਤੇ ਗੱਡੀਆਂ ਇੱਥੇ ਹੀ ਲੱਗਦੀਆਂ ਨੇ ਤੇ ਰਾਤ ਨੂੰ ਇੱਥੇ ਹੀ ਲਾ ਕੇ ਸੌਂ ਜਾਣਾ। ਹੁਣ ਅਸੀਂ ਉੱਥੇ ਜਾ ਕੇ ਖਾਣੇ ਪੀਣੇ, ਮੇਨ ਵਿਊ ਪੁਆਇੰਟ ਦਿਖਾਉਣੇ ਇਹਨਾਂ ਨੇ ਤੁਹਾਨੂੰ। ਹੁਣ ਅਸੀਂ ਚੱਕ ਲਈਏ ਖਾਣ ਪੀਣ ਨੂੰ ਸਮਾਨ ਤੇ ਬਿਸਤਰਾ ਹੁਣੀ ਵਸਾ ਚੱਲੀਏ, ਬਾਅਦ ਚੋਂ ਹਨੇਰਾ ਜਿਹਾ ਨਾ ਹੋ ਜੇ।
ਆਹੋ, ਏਦਾਂ ਕਰ ਦਿੰਦੇ
ਲੋ ਜੀ ਬਾਬੇ, ਉਹ ਆਹ ਦੇਖੋ ਸਮਾਨ ਸਾਰਾ ਅੱਗੇ ਚਿਣਤਾ ਆਪਾਂ ਜਿਹੜਾ ਫਾਲਤੂ ਸੀਗਾ ਤੇ ਹੁਣ ਆ ਪਿੱਛੇ ਕਰਨ ਲੱਗਿਆ ਸਿਸਟਮ। ਹੁਣ ਆ ਸੀਟਾਂ ਸੈੱਟ ਕੇ ਗੱਦਾ ਜਿਹੜਾ ਸਿੱਧਾ ਹੋ ਜਾਣਾ ਪੂਰਾ, ਬੰਦੇ ਇਹ ਪੂਰੇ ਵਧੀਆ ਪੈ ਜਾਂਦੇ ਆ। ਦੋ ਪਿਛਲੀ ਵਾਰ ਵੀ ਆਏ ਸੀ, ਪੂਰੇ ਘੈਂਟ ਪੈ ਗਏ ਸੀ। ਤੇ ਦੁਬਾਰਾ ਖਾਵਾਂ ਪੀਵਾਂਗੇ, ਉਹ ਪੁਲ ਜਿਹਾ ਉੱਥੇ ਚੱਲ ਕੇ ਬਹਿਨੇ ਆ, ਤੁਹਾਨੂੰ ਦਿਖਾਉਣੇ ਆ ਉੱਥੋਂ ਵਿਊ ਵੀ ਮੇਨ। ਤੇ ਆ ਜਦੋਂ ਇਦੋਂ ਵੱਧ ਗਰਮੀ ਵੱਧ ਗਈ, ਇਹਨੇ ਹਰਾ ਹੋ ਜਾਣਾ ਪਹਾੜ ਨੇ, ਫੇਰ ਲੇਕ ਆਉਂਦੀ ਬਹੁਤ ਸੋਹਣੀ ਲੱਗਦੀ ਆ ਬਰਫ਼ ਵੇਲੇ ਤੇ ਪੂਰੀ ਬਰਫ਼ ਪਈ ਹੁੰਦੀ ਆ। ਹੁਣ ਵੀ ਵੈਸੇ ਘੈਂਟ ਲੱਗੂਗਾ ਦਿਨੇ, ਦੇਖਿਓ ਤੁਸੀਂ ਜਦੋਂ ਧੁੱਪ ਪਊਗੀ। ਹੁਣ ਅਸੀਂ ਥੋੜਾ ਲੇਟ ਹੋ ਗਏ ਪਹੁੰਚਦੇ ਪਹੁੰਚਦੇ, ਹੁਣ ਕਿਹੜਾ ਬੈੱਡ ਦੀ ਸੈਟਿੰਗ ਕਰਕੇ ਜਾਂਦੇ ਆ।
ਆ ਦੇ ਤੇ ਲੰਮੇ ਪਾਤੀ ਆਪਾਂ।
ਹਾਂ, ਕਰਦੇ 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 ਮੁੰਡਿਆ। ਆਹ ਸਮਾਨ ਇਹ ਆ ਜਗਾ ਕਰਦੇ, ਇੱਕ ਵਾਰ ਸਿੱਧਾ ਕਰਦੇ
ਕੋਈ ਨਾ ਕਰ ਦਿੰਦੇ, ਖੋਲੋ, ਸਮਾਨ ਕੱਢਣਾ ਪੈਣਾ ਤੈਨੂੰ।
ਕੱਢਣਾ ਹੁਣ। ਲਓ ਵੀ ਮਿੱਤਰੋ, ਆਵਰ ਬੈੱਡਰੂਮ is ready. ਇੱਥੇ ਲੜ ਜਾਣਾ ਕਹਿੰਦਾ ਸੰਗਤਾਂ ਨੇ। ਤੇ ਹੁਣ ਅਸੀਂ ਇਹ ਡਿੱਗੀ ਬੰਦ ਕਰਕੇ ਖਾਣ ਪੀਣ ਨੂੰ ਲੈ ਕੇ ਅੱਗੇ ਜਾਂਦੇ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ। ਬਹਿ ਕੇ ਖਾਵਾਂ ਪੀਵਾਂਗੇ ਆਰਾਮ ਨਾਲ, ਘੰਟਾ ਚਿੱਲ ਮਾਰਦੇ ਆ, ਫਿਰ ਸੋਵਾਂਗੇ ਆਪਦਾ ਆਰਾਮ ਨਾਲ, ਸਵੇਰੇ ਉੱਠਾਂਗੇ ਤੇ ਉੱਥੋਂ ਮੇਨ ਵਿਊ ਦਿਖਾਈਏ। ਚੱਲੀਏ, ਚੱਕ ਸਮਾਨ ਫਿਰ ਚੱਲੀਏ।
ਹੋਰ ਕੀ, ਸਵੇਰ ਨੂੰ ਆਪਾਂ ਉੱਠ ਕੇ ਇਦਾਂ ਕਰ ਦੇਣਾ ਜਿਸ ਤਰ੍ਹਾਂ ਆਪਾਂ ਵਿਊ ਦੇਖਣਾ।
ਐ ਕੀ ਬਾਤ ਹੈ। ਚਲੋ ਬਾਬੇ ਚੱਲੀਏ ਫਿਰ ਅਸੀਂ। ਲਓ ਮਿੱਤਰੋ, ਹੁਣ ਅਸੀਂ ਇੱਥੇ ਬਹਿ ਕੇ ਖਾ ਪੀ ਲਈਏ ਤੇ ਬਾਕੀ ਮੇਨ ਵਿਊ ਤੁਹਾਨੂੰ ਸਵੇਰੇ ਦਿਖਾਵਾਂਗੇ। ਉੱਥੇ ਬਹਿ ਕੇ ਦੇਖਦਾ ਉਹ। ਹੁਣ ਅਸੀਂ ਗਿੱਲੇ ਹੋ ਜਾਣਾ, ਫਿਰ ਗੱਡੀ 'ਚ ਬਹਿਣਾ ਸਾਨੂੰ ਔਖਾ ਹੋ ਜਾਣਾ, ਤਾਂ ਕਰਕੇ ਸਵੇਰੇ ਤੁਹਾਨੂੰ ਮੇਨ ਵਿਊ ਪੁਆਇੰਟ ਦਿਖਾਵਾਂਗੇ। ਹੁਣ ਇੱਥੋਂ ਤੁਸੀਂ ਇੰਨਾ ਕੁ ਦੇਖੋ ਤੇ ਖਾ ਪੀ ਲਈਏ। ਹੁਣ ਇੱਥੇ ਬਹਿ ਗਿਆ, ਫੱਟਾ ਲੱਗਿਆ ਹੋਇਆ। ਲਓ ਵੀ ਮਿੱਤਰੋ, ਗੁੱਡ ਮਾਰਨਿੰਗ ਹੋ ਗਈ। ਥੋੜਾ ਜਿਹਾ ਦਿਖਾਈਏ ਤੁਹਾਨੂੰ ਵਿਊ ਬਾਹਰਲਾ। ਏ ਹਾਏ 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 ਹਾਏ, ਠੰਡ ਹਰਿੰਦਰਾ ਓਏ, ਠੰਡ ਓਏ ਠੰਡ। ਬੱਲਾ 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 ਬੱਲਾ, ਕੀ ਬਾਤ ਹੈ, ਕੀ ਬਾਤ ਹੈ।
ਨਾਈਸ ਵਿਊ ਯਾਰ, ਸਿਰਾ ਹੋ ਗਿਆ ਰੇ ਅੰਦਰ। ਲੋ ਵੀ ਨੌਜਵਾਨਾਂ ਦੀ ਗੁੱਡ ਮਾਰਨਿੰਗ ਹੋ ਜੂਗੀ ਆ।
ਗੁੱਡ ਮਾਰਨਿੰਗ।
ਬੂਟ ਪਾ ਰਹੇ ਨੇ ਤੇ ਹਜੇ ਕੋਈ ਆਇਆ ਨਹੀਂ ਹੈਗਾ।
ਬੂਟ ਬਸ
ਆਹੀ ਉਹੀ ਗੱਡੀ ਖੜੀ ਜਿਹੜੀ ਰਾਤ ਇੱਕ ਖੜੀ ਸੀਗੀ ਬਸ। ਆ ਦੇ ਆਹ ਹੁਣ ਇੱਕ ਤਾਂ ਇੱਧਰ ਝਰਨਾ ਡੇਗਦਾ, ਉਹ ਦੇਖ ਕੇ ਆਵਾਂਗੇ ਬਾਅਦ 'ਚ, ਜਿੱਥੋਂ ਆ ਨਹਿਰ ਆਉਂਦੀ ਆ, ਸਾਰਾ ਇਹ ਝਰਨਾ ਹੈਗਾ। ਕੱਲ ਵਾਲਾ ਕਾ ਝਰਨੇ ਨਾਲ ਵੈਰ ਆਊਗਾ ਆਪਣਾ।
ਆਪਾਂ ਬਾਹਰ ਤੁਹਾਡੇ ਨਾਲ ਵਹਿਰਾ। ਆਪਾਂ ਹੁਣ ਚੱਲਦੇ ਦੌੜਨ, ਥੋੜਾ ਜਿਹਾ ਇੰਜਨ ਗਰਮ ਕਰ ਲਈਏ, ਬਾਹਲੀ ਠੰਡ ਆ।
ਹਾ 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 ਕੰਮ ਆ ਚੜੀ ਜਾਂਦਾ ਬਾਬੇ ਉਹ
ਆਹ, ਚਲੋ
ਮੇਰੇ ਜਾਂ ਸਿਰ ਤੇ। ਚੱਲ ਸਹੀ ਚੱਲਦਾ ਨਹੀਂ ਹੁੰਦਾ।
ਅੱਛਾ, ਦੌੜ ਕੇ ਬਾਅਦ ਚੋਂ ਕਰ ਲੈਂਦੇ। ਚੱਲ
ਲਓ ਜੀ, ਗੱਡੀ ਖੜਾਤੀ ਉੱਥੇ। ਅਸੀਂ ਕਿਹਾ ਥੋੜੀ ਸੈਰ ਕਰਕੇ ਆਈਏ, ਨਾਲੇ ਤਾਂ ਠੰਡ ਜੀ ਉਤਰੂਗੀ, ਨਾਲੇ ਵਿਊ ਵਿਆ ਚੈੱਕ ਕਰਕੇ ਆਈਏ ਕਿੱਦਾਂ ਦਾ ਮਾਹੌਲ ਚਾਲ ਆ। ਚੱਲਦੇ ਆ ਇੱਧਰ ਨਹੀਂ ਪੁਲ ਤੋਂ।
ਓਏ, ਅਸੀਂ ਉਦਾਂ ਹੀ ਕੰਬੀ ਜਾਂਦੇ ਆ, ਜਿਹੜਾ ਕੰਮ ਕਰਦਾ ਉਹ ਵੀ ਪਹੁੰਚ ਫਿਰਦਾ।
ਉਹਨਾਂ ਨੇ ਭਰਾਵਾ ਆਦਤ ਪਈ ਹੋਊ, ਉਹਨਾਂ ਨੇ ਕੰਮ ਕਰਦੇ ਹੋਏ ਤਾਂ ਗਰਮੀ ਆ ਜਾਂਦੀ ਆ। ਰਾਤ ਰੰਦਰਾ ਦੇਖਿਆ ਨਹੀਂ ਓਏ, ਗਾਵਾਂ ਦਾ ਗੋਹਾ ਕਿੰਨਾ ਪਿਆ ਗਾ, ਮਿੱਟੀ ਤੇ ਗਏ ਮੈਨੂੰ ਲੱਗਦਾ।
ਵੇਖਿਆ ਤਾਂ ਹੈ, ਤੈਨੂੰ ਨਹੀਂ ਦਿਖਿਆ ਮੈਨੂੰ।
ਹੁਣ ਆ ਤੁਹਾਨੂੰ ਵਿਊ ਹੁਣ ਇੱਥੋਂ। ਇਹ ਮਿੱਤਰੋ ਸਨਰਾਈਜ਼ ਵਿਊ ਆ, ਉਧਰੋਂ ਸਨਰਾਈਜ਼ ਹੋ ਰਿਹਾ।
ਉਹ ਬੰਦਾ ਆ ਗਿਆ ਉੱਥੇ। ਉਹ ਦੇਖ
ਉਹ ਸਹੀ ਗੱਲ ਆ ਓਏ ਬਾਬੇ, ਕਿਸੇ ਦਾ ਕੁੱਤਾ ਨਿਕਲਿਆ ਆ, ਆਈ ਜਾਂਦਾ।
ਤੇ ਜੱਟ ਆ ਗਿਆ।
ਦੇਖੋ ਬਾਬੇ, ਸਿਰਾ ਗੱਲਬਾਤ ਆ। ਹੋ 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 ਹੋ। ਇੱਧਰ ਨੂੰ ਸਾਰੀਆਂ ਟਰੈਕਿੰਗਾਂ ਟ੍ਰੇਲਾਂ ਸਾਰੀਆਂ ਇੱਧਰ ਹੀ ਆ। ਆਂਗੀ ਉਹ ਲਾਂਗੀਆਂ ਜਿੰਨੀਆਂ ਪੀਲੀਆਂ ਜਿਹੀਆਂ ਵਾਹੀਆਂ ਹੋਈਆਂ ਨੇ।
Oh, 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 ooh, oh.
ਲੋ ਜੀ ਮਿੱਤਰੋ, ਪੱਗ ਆਪਾਂ ਬੰਨ ਲਈ, ਲੜ ਆਇਆ ਨਹੀਂ ਹੈਗਾ ਤੇ ਪਰਨੇ ਵਾਂਗੂ ਬੰਨੀ ਆ ਵੀ ਪਰਨਾ ਇੱਕ ਤਰ੍ਹਾਂ ਦਾ। ਤੇ ਹੁਣ ਅਸੀਂ ਚੱਲੇ ਆ ਝਰਨਾ ਦੇਖਣ, ਇੱਥੋਂ ਕਿਲੋਮੀਟਰ ਆ, ਗੱਡੀ ਉਹ ਲੈ ਜਾਣੀ ਆ, ਜਿੱਥੇ ਤੱਕ ਗੱਡੀ ਜਾਂਦੀ ਉੱਥੇ ਗੱਡੀ ਲੈ ਜਾਂਗੇ, ਫਿਰ ਉਹ ਕਰ ਲਾਂਗੇ। ਇਹ ਝਰਨਾ ਚੱਲਦਾ ਗਾ ਕਿਉਂਕਿ ਨਹਿਰ ਉਹਦੀ ਬਣ ਕੇ ਆਉਂਦੀ ਹੈ, ਤੁਹਾਨੂੰ ਸੌ ਪਰਸੈਂਟ ਪਤਾ ਵੀ ਚੱਲਦਾ। ਤੇ ਹਰਿੰਦਰ ਨੇ ਮਾੜੇ ਕੱਪੜੇ ਬਦਲਨੇ ਆ, ਚੱਲਦੇ ਆ ਫਿਰ। ਤੇ ਬਾਅਦ ਚੋਂ ਇੱਥੇ ਆ ਕੇ ਜਿਹੜਾ ਮੇਨ ਵਿਊ ਪੁਆਇੰਟ ਆ ਉੱਥੇ ਬਹਿ ਕੇ ਇਹਨਾਂ ਨੇ ਅਸੀਂ ਬ੍ਰੇਕਫਾਸਟ ਕਰਾਂਗੇ, ਇਹਨਾਂ ਨੇ ਉੱਥੇ ਵੀਡੀਓ ਫੋਟੋਆਂ ਕਰਾਂਗੇ ਮਾੜੀਆਂ ਮੋਟੀਆਂ। ਫੇਰ ਅਗਲੀਆਂ ਲੋਕੇਸ਼ਨਾਂ ਤੇ ਜਾਵਾਂਗੇ, ਦੋ ਲੋਕੇਸ਼ਨਾਂ ਹੋਰ ਦੇਖਣੀਆਂ। ਫਿਰ ਕੱਲ੍ਹ ਵਾਲੇ ਰਾਹ ਤੇ ਹੀ ਉਹੀ ਉਹ ਰਾਹ ਤੇ ਰੁਕਦੇ ਜਾਵਾਂਗੇ ਜਿੱਥੇ ਤੇ ਸੋਹਣਾ ਲੱਗੂਗਾ। ਅੱਜ ਕੱਲ੍ਹ ਤਾਂ ਹਨੇਰਾ ਜਿਹਾ ਹੋ ਗਿਆ ਸੀ, ਤਾਂ ਕਰਕੇ ਕਾਹਲੀ ਸੀ, ਅੱਜ ਸਵਾਦ ਲੈਂਦੇ ਜਾਵਾਂਗੇ, ਭਾਵੇਂ ਰਾਤ ਨੂੰ ਘਰੇ ਪਹੁੰਚੀਏ। ਸਿਰਾ ਕਰਦਾ ਵੀ ਬਾਅਦ ਜੁੜੇ ਰਹੋ ਉਹਨਾਂ ਨਾਲ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਕਰ ਲਓ ਬਾਬਿਓ। ਜਿਹੜੇ ਇੱਥੇ ਤੱਕ ਪਹੁੰਚੇ ਆ ਉਹ ਐਂ ਲਿਖ ਦਿਓ, ਹਾਂਜੀ ਅਸੀਂ ਕੀ ਕਹੀਏ, ਹਾਂਜੀ ਅਸੀਂ ਝਰਨੇ ਤੱਕ ਆ ਗਏ, ਐਂ ਲਿਖ ਦਿਓ।
ਹਾਂ, ਇਹ ਇਦਾਂ ਕਰ।
ਓਕੇ ਚਲੋ।
ਉਹ ਮੇਰੇ ਵੀਰੋ ਜੰਗਲਾਂ ਵਿੱਚ ਦੀ ਜਾ ਰਹੇ ਆ ਤੇ ਝਰਨਾ ਉਹ ਆ ਗਿਆ ਮੈਨੂੰ ਲੱਗਦਾ, ਉਹਦੇ ਪੁੰਜੇ 'ਚ ਉੱਥੇ ਡਿੱਗ ਰਿਹਾ ਤੇ ਪਹਾੜ ਦੇ ਜਮਾਂ ਕੋਲੇ ਆ ਗਏ। ਇਹਦੇ back side he top of Europe ਆ ਜਿਹੜਾ ਤੁਹਾਨੂੰ ਦੱਸਿਆ ਸੀ, ਉਹਦੇ ਉੱਤੇ ਝੰਡਾ ਲੱਗਿਆ, ਮਤਲਬ ਉੱਥੋਂ ਦਿਖ ਰਿਹਾ ਹੋਣਾ ਝਰਨਾ ਨਾ ਰਹਿੰਦਾ।
ਹੂੰ, ਬਾਕੀ ਦੇਖਦੇ ਜਾ ਕੇ।
ਗੱਡੀ ਉੱਥੇ ਹੀ ਲੈ ਜਾਣੀ ਆਪਾਂ, ਜਾਂਦੀ ਹੈ ਗੱਡੀ ਉੱਪਰ ਹੀ। ਤੇ ਇੱਥੇ ਹੋਟਲ ਵੀ ਆ ਬਾਬੇ, ਇੱਕ ਹੋਟਲ ਦਾ ਨਾਮ ਤੁਹਾਨੂੰ ਦੱਸ ਦਿੰਦੇ ਆ ਦੇਖ ਕੇ, ਜੇ ਕਹਿੰਦੇ ਰਾਤ ਸਟੇ ਕਰਨੀ ਹੋਵੇ। ਦੇਖੋ ਇਕੱਠ ਕਿੰਨਾ ਹੋਟਲ ਤੇ, ਸਟੇ ਕਰ ਸਕਦਾ ਰਾਤ ਨੂੰ ਇੱਥੇ। ਆਹ ਵਾਲਾ ਆ ਮੇਨ ਹੋਟਲ। ਇੱਧਰ ਕਾਫੀ ਲੋਕ ਨੇ ਨਾ ਓਏ।
ਹਾਂ, ਤਾਈਓ ਗੱਡੀਆਂ ਲੰਘਦੀਆਂ ਸੀ ਰਾਤ ਨੂੰ।
ਹਾਂ, ਆਹ ਦੇ ਆਹ ਹੋਟਲ ਆ ਬਾਬਿਓ,
ਉਹਦੇ ਬਾਹਰ ਟੰਗਾ ਜਾਂਦਾ ਨੇ।
ਨਾਮ ਇਹਦਾ ਜੇ ਲਿਖਿਆ ਹੋਇਆ ਦੱਸ ਦਿੰਦੇ ਆ, ਨਹੀਂ ਸਾਨੂੰ ਵੀ ਆਉਂਦਾ। ਰੋਸ਼ਨ ਲੋਈ, ਰੋਸ਼ਨ ਲੋਈ ਪਹਾੜੀ ਦਾ ਨਾਮ ਆ ਰੋਸ਼ਨ ਲਾਈ, ਤਾਂ ਮੈਨੂੰ ਲੱਗਦਾ ਹੋਟਲ ਦਾ ਨਾਮ ਵੀ ਫਿਰ ਰੋਸ਼ਨ ਲਾਈ ਹੋਈ ਆ। ਇਹ ਜੇ ਕਹਿੰਦੇ ਆਉਣਾ ਆ ਸਕਦਾ ਇੱਥੇ। ਅਸੀਂ ਚੱਲੇ ਆ ਇੱਧਰ ਨੂੰ। ਗੱਡੀਆਂ ਵੈਸੇ ਤਾਂ ਜ਼ਿਆਦਾ ਇੱਥੇ ਲਾਈਆਂ ਪਈਆਂ ਪਾਰਕਿੰਗ ਅੰਦਰ।
ਕੋਈ ਨੀ, ਚੱਲਾਂਗੇ। ਧੱਕਾ ਜਿਹਾ ਹੋਇਆ ਕਰ ਸਾਡੇ ਨਾਲ।
ਆ ਵੀ ਅੱਗੇ ਜਾਂਦੀ ਹੋਊਗੀ ਗੱਡੀ, ਜਾਂਦੀ ਵੀ ਹੋਵੇ ਨਾ ਤਾਂ ਦਾ ਚੱਕਰ।
ਯਾਰ ਦੋ ਸੌ ਮੀਟਰ ਤੱਕ ਜਾਂਦੀ ਆ ਉਹਦੇ ਪਿੱਛੇ ਪਿੱਛੇ ਲਾ ਦੇਣੇ।
ਹੋਰ ਤਾਂ ਨਹੀਂ ਲਿਖਿਆ। ਦੋ ਸੌ ਮੀਟਰ ਤੇ ਲਾ ਦਾਂਗੇ ਉਹਦੇ, ਉਹ ਜਿੱਥੇ ਗੱਡੀ ਖੜੀ ਆ ਉਹ ਦੋ ਸੌ ਮੀਟਰ ਹੀ ਆ।
ਉੱਥੇ ਜਾ ਕੇ ਲਾ ਦੇਣੇ।
ਹਾਂ, ਐਂ ਲਿਖਿਆ ਉਹਨਾਂ ਨੇ ਵੀ ਉਹ ਰੋਸ਼ਨ ਲਈ ਉਹ ਦੋ ਸੌ ਮੀਟਰ ਰਹਿ ਗਿਆ ਇੱਥੋਂ। ਤੇ ਲਓ ਜੀ ਮੇਨ ਕਸਕਾਤੇ ਤੇ ਪਹੁੰਚ ਚੁੱਕੇ ਹਾਂ। ਦੇਖੋ ਕਰੋ ਚੈੱਕ ਕਿੰਨਾ ਪਾਣੀ ਡਿੱਗ ਰਿਹਾ, ਕਰਾਈ ਪਈ ਆ ਨਾ ਧੰਨ ਧੰਨ। ਤੇ ਇੱਥੋਂ ਟਿਕਟ ਲੈ ਕੇ ਵੀ ਅੰਦਰ ਜਾਇਆ ਜਾਂਦਾ, ਉਹ ਅੰਦਰ ਜੇ ਜਾਂਦੇ ਆ। ਹੁਣ ਹਜੇ ਖੁੱਲਿਆ ਨਹੀਂ ਹੈਗਾ, ਸ਼ਾਮ ਨੂੰ ਖੁੱਲੂਗਾ। ਸ਼ਾਮ ਨੂੰ ਨਹੀਂ, ਦਸ ਵਜੇ ਖੁੱਲਦਾ ਇਹ, ਫਿਰ ਜਾ ਸਕਦੇ ਹੋ ਟਿਕਟ ਲੈ ਕੇ। ਹੁਣ ਇੱਥੋਂ ਹੀ ਸਾਨੂੰ ਦੇਖਣਾ ਪੈ ਰਿਹਾ ਇੰਨੀ ਦੂਰੋਂ। ਇੱਕ ਝਰਨਾ ਇੱਧਰ ਡਿੱਗ ਰਿਹਾ, ਇਹਦੀ ਟਰੈਕਿੰਗ ਜੀ ਕਰਨੀ ਪੈਂਦੀ, ਇਹ ਵੀ ਦੇਖਦੇ ਹਾਂ ਜੇ ਥੋੜਾ ਜਿਹਾ ਦੂਰ ਹੋਇਆ ਤਾਂ ਦੇਖਿਆ ਹੁੰਦੇ ਆ। ਹੁਣ ਮੇਨ ਝਰਨਾ ਆਹੀ ਆ ਵੱਡਾ। ਓਏ ਮਿੱਤਰੋ ਇਹਦਾ ਕਾਫੀ ਅੱਗੇ ਜਾਣਾ ਪੈਣਾ, ਇੰਨੇ ਹੁਣ ਅਸੀਂ ਜਾਣਾ ਨਹੀਂ ਹੈਗਾ ਕਿਉਂਕਿ ਅੱਜ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ। ਤੇ ਆਹ ਦੇਖ ਲਓ ਵੀ ਐਂ ਆਉਂਦਾ ਇਹ ਤਾਂ। ਇਹ ਨਿੱਕਾ ਗਾ ਮੈਨੂੰ ਲੱਗਦਾ ਉਹਦੇ ਨਾਲ ਉਹ ਜ਼ਿਆਦਾ ਵੱਡਾ ਜਿਹੜਾ ਹੁਣ ਪਿਛਲਾ ਦਿਖਾਇਆ, ਇਹ ਨੇੜੇ ਜਿਹਾ ਡਿੱਗਦਾ ਹੋਊ ਜੰਗਫਰੂ ਪਹਾੜੀ ਦੇ। ਤੇ ਚੱਲਦੇ ਹੁਣ ਤੁਹਾਨੂੰ ਉਹੀ ਇੰਸਟਾ ਤੇ ਸਟੋਰੀ ਸਟਾਰੀ ਪਾ ਲਈਏ, ਫਿਰ ਮੇਨ ਲੋਕੇਸ਼ਨ ਤੇ ਜਾ ਕੇ ਬਹਿੰਦੇ ਆ, ਉੱਥੇ ਬ੍ਰੇਕਫਾਸਟ ਕਰਾਂਗੇ। ਲਓ ਵੀ ਮਿੱਤਰੋ ਕਰੋ ਦਰਸ਼ਨ ਰੱਬ ਦੀ ਬਣਾਈ ਹੋਈ ਕੁਦਰਤ ਦੇ, ਜਿਹੜੀ ਮੇਨ ਲੋਕੇਸ਼ਨ ਤੇ ਅਸੀਂ ਆਏ ਆ। ਆਹ ਬੈਠੇ ਨੇ ਹਰਿੰਦਰ ਹੋਣੀ, ਕਹਿੰਦੇ ਕਿਆ ਬਾਤ ਹੈ। ਇੱਥੇ ਬਹਿ ਕੇ ਹੁਣ ਅਸੀਂ ਬ੍ਰੇਕਫਾਸਟ ਕਰਨਾ। ਵੇ ਉਧਰਲੀ ਸਾਈਡ ਬੰਦੇ ਜਾਣੇ ਅਲਾਉਡ ਆ, ਅਸੀਂ ਵੀਡੀਓ ਇੱਧਰਲੀ ਸਾਈਡ ਦੇਖੀ ਤਾਂ ਅਸੀਂ ਇੱਧਰਲੀ ਸਾਈਡ ਹੀ ਆਏ ਆ। ਇੱਥੇ ਆਉਂਗਾ ਗਾਵਾਂ ਦਾ ਉਹ ਬਣਿਆ ਹੋਇਆ, ਪਰ ਗਾਂ ਇੱਥੇ ਕੋਈ ਹੈ ਨਹੀਂ ਗੀ, ਅਸੀਂ ਟੱਪ ਕੇ ਆ ਗਏ ਤਾਰ ਜੀ, ਲੀਗਲ ਆਏ ਆ ਮਤਲਬ, ਪਰ ਕੋਈ ਚੱਕਰ ਨਹੀਂ। ਹੁਣ ਇੱਥੇ ਬਹਿ ਕੇ ਬ੍ਰੇਕਫਾਸਟ ਕਰਾਂਗੇ। ਇਹਨਾਂ ਨੇ ਇੰਸਟਾ ਤੇ ਵੀਡੀਓ ਬਣਾਉਣੀ ਆ ਇੱਕ, YouTube ਤੇ ਟਾਈਮ ਲੈਪਸ ਲਾ ਕੇ ਰੱਖ ਦਿੰਦੇ ਆ।
ਲੋ ਵੀ ਮਿੱਤਰੋ, ਇੱਕ ਵਾਰੀ ਲਾਸਟ ਦੇਖ ਲਓ, ਪਹਾੜੀ ਦਾ ਨਾਮ ਹੈਗਾ ਰੋਸਨ ਲੋਈ। ਬੜੇ ਜਣਿਆਂ ਦੀ ਸਵਿਸ ਵਾਲੀਆਂ ਜਿਹੜੇ ਪਾਉਂਦੇ ਹੁੰਦੇ ਆ ਗੋਰੇ ਆਪਣੇ, ਜਿਹਨਾਂ ਦੇ ਮਿਲੀਅਨਾਂ ਦੇ ਫੋਲੋਅਰ ਆ, ਉਹ ਦੱਸਦੇ ਆ ਇਹਨੂੰ ਹਿਡਨ ਜੈਮ ਵੀ। ਬਹੁਤ ਲੋਕਾਂ ਬਾਰੇ, ਬਹੁਤ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ, ਸੱਚੀ ਨਹੀਂ ਪਤਾ ਵਾਲੇ ਲੋਕਾਂ ਨੂੰ। ਮੈਂ ਵੀ ਬਹੁਤ ਗੂਗਲ ਤੇ ਸਰਚ ਕੀਤਾ ਫੇਮਸ ਕਨਾਲਸ ਇਨ SWITZERLAND, ਫੇਰ ਕਿਤੇ ਜਾ ਕੇ ਲੱਭੀ ਆ। ਕਾਫੀ ਕੁ ਕੀਤਾ, ਅੱਧਾ ਘੰਟਾ ਲੱਭ ਗਏ ਲੱਗ ਗਏ ਲੱਭਣ ਨੂੰ। ਜੇ ਉਹ ਉਹ ਹਿਡਨ ਜੈਮ ਉਹ ਕਹਿੰਦੇ ਤਾਂ ਦੱਸਾਂਗੇ ਜੀ, ਤੁਸੀਂ ਸਾਡੀ ਈ ਬੁੱਕ ਉਹ ਕਰੋ ਵੀ ਉਹਨਾਂ ਦਾ ਉਨੱਤੀ ਯੂਰੋ ਚ ਮਿਲਦੀ ਆ। ਉਹ ਸਾਰੀਆਂ ਹਿਡਨ ਲੋਕੇਸ਼ਨਾਂ ਦੱਸਦੇ ਆ SWITZERLAND ਦੀਆਂ। ਮੈਂ ਕਿਹਾ ਐਵੇਂ ਹੀ ਪੈਸੇ ਦੇਣੇ ਉਹਨਾਂ ਨੂੰ, ਆਪ ਲੱਭਦੇ ਆ। ਤੇ ਫਾਈਨਲੀ ਲੱਭ ਹੀ ਲਈ, ਸਹੀ ਜਗ੍ਹਾ ਤੇ ਆਏ ਆ। ਜਦੋਂ ਤੁਸੀਂ ਸੜਕ ਤੋਂ ਆਉਂਗੇ ਨਾ, ਤੁਹਾਨੂੰ ਐਂ ਲੱਗੂਗਾ ਵੀ ਇਹ ਤਾਂ ਇਹ ਨਹੀਂ ਜਾਂਦੀ ਹੋਣੀ, ਵੀ ਇਹ ਤਾਂ ਉਹੀ ਆ ਸੜਕ ਜੀ, ਜੰਗਲ ਹੀ ਆ।
ਜੰਗਲ ਹੀ ਆ ਸਾਰਾ, ਦਰਖਤ ਹੀ ਦਰਖਤ।
ਇੱਕ ਅੱਠ ਐਰੋ ਸਾਡੀ ਉਹ ਲੱਗੀ ਆ ਛੱਤੀ ਘੰਟਿਆਂ ਦੀ, ਮੰਨ ਲਾ ਚਾਰ ਚਾਰ ਐਰੋ ਦੀ ਲੈ ਲਿਆ ਕਰੋ ਜੇ ਤੁਸੀਂ ਚੌਵੀ ਘੰਟੇ ਵੀ ਆਉਣਾ। ਤੇ ਹਸਤਾਲੇ ਨੇ ਆਲੇ ਦੁਆਲੇ, ਗਾਵਾਂ ਗੂਵਾਂ ਫਿਰ ਰਹੀਆਂ ਨੇ ਇੱਧਰ, SWITZERLAND ਦੀ ਆਨ ਬਾਨ ਸ਼ਾਨ ਗਾਵਾਂ। ਤੇ ਬਸ ਅਸੀਂ ਜਾ ਰਹੇ ਹਾਂ ਹੁਣ ਅੱਗੇ ਨੂੰ। ਹੁਣ ਅੱਜ ਅਸੀਂ ਦੋ ਝਰਨੇ ਹੋਰ ਦੇਖਣੇ ਆ, ਝਰਨਿਆਂ ਦੀ ਇਸ ਵਾਰ ਸਾਰਾ ਟੂਰ। ਤੇ ਉਹ ਉਹ ਅਗਲੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ, ਚੱਲਦੇ ਹੋਣਗੇ, ਇੱਕ ਤਾਂ ਪੱਕਾ ਚੱਲਦਾ ਹੋਊ, ਇੱਕ ਦਾ ਪਤਾ ਨਹੀਂ, ਤੇ ਉਹ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ।
ਬਾਕੀ ਪਤਾ ਨਹੀਂ ਚੱਲਦੇ ਹੋਣਗੇ ਕਿ ਨਹੀਂ। ਚੱਲ ਚੱਲਦੇ ਆ।
ਅੱਜ ਅਸੀਂ ਮੁੜਨਾ ਵੀ ਆ ਪਿੰਡ ਨੂੰ, ਸ਼ਾਮ ਤੱਕ ਮੁੜ ਜਾਂਗੇ। ਅਗਲਾ ਵਲੌਗ ਦੇਖ ਲਿਓ ਸਾਰੇ ਜਾਣੇ, ਤੇ ਜਿਹੜੇ ਪਿਛਲੇ ਦੋ ਵਲੌਗ ਹੋਰ ਪਾਏ ਉਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ, ਇਹਨੂੰ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਇੰਨਾ ਪਿਆਰ ਦੇਣ ਲਈ, ਤੇ ਮਿਲਦੇ ਆ ਅਗਲੇ ਵਲੌਗ 'ਚ।